ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਭੈਣ ਭਰਾ ਦਾ ਪਵਿੱਤਰ ਰੱਖੜੀ ਦਾ ਤਿਉਹਾਰ ਕੱਲ੍ਹ ਮਨਾਇਆ ਜਾਵੇਗਾ। ਦੇਸ਼ ਭਰ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਸਜੇ ਰੱਖੜੀ ਦੇ ਬਾਜ਼ਾਰ, ਜੰਮ ਕੇ ਕੀਤੀ ਜਾ ਰਹੀ ਭੈਣਾਂ ਦੇ ਵੱਲੋਂ ਆਪਣੇ ਭਰਾਵਾਂ ਦੇ ਲਈ ਖਰੀਦਦਾਰੀ। ਬਾਜ਼ਾਰ ਦੇ ਵਿੱਚ ਪਹੁੰਚੀਆਂ ਕਈ ਤਰ੍ਹਾਂ ਦੀਆਂ ਰੱਖੜੀ ਦੀਆਂ ਵੈਰਾਈਟੀਆਂ ਦੁਕਾਨਦਾਰਾਂ ਕੋਲ। ਖਰੀਦਦਾਰੀ ਕਰਦੀਆਂ ਭੈਣਾਂ। ਬਠਿੰਡਾ ਦੇ ਵਿੱਚ ਸਾਡੀ ਟੀਮ ਦੇ ਵੱਲੋਂ ਵੱਖ-ਵੱਖ ਬਾਜ਼ਾਰਾਂ ਦਾ ਦੌਰਾ ਕੀਤਾ ਗਿਆ ਤਾਂ ਭੈਣਾਂ ਆਪਣੇ ਭਰਾਵਾਂ ਦੇ ਲਈ ਰੱਖੜੀਆਂ ਖਰੀਦਦੀਆਂ ਨਜ਼ਰ ਆਈਆਂ। ਉੱਥੇ ਦੁਕਾਨਦਾਰਾਂ ਦੇ ਵੀ ਚਿਹਰੇ ਖਿੜੇ ਹੋਏ ਦਿਖਾਈ ਦਿੱਤੇ ਅਤੇ ਤਿਉਹਾਰੀ ਸੀਜ਼ਨ ਸ਼ੁਰੂ ਹੋਣ ਦੇ ਨਾਲ ਦੁਕਾਨਦਾਰਾਂ ਨੂੰ ਵੀ ਆਪਣੀ ਦੁਕਾਨਦਾਰੀ ਚੱਲਦੀ ਨਜ਼ਰ ਆ ਰਹੀ ਹੈ ਅਤੇ ਬਾਜ਼ਾਰ ਦੇ ਵਿੱਚ ਪਹੁੰਚੀਆਂ ਤਰ੍ਹਾਂ ਤਰ੍ਹਾਂ ਦੀਆਂ ਰੱਖੜੀ ਦੀਆਂ ਵੈਰਾਈਟੀਆਂ ਨੂੰ ਕਾਫੀ ਪਸੰਦ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਬੱਚਿਆਂ ਦੇ ਲਈ ਪਹੁੰਚੀਆਂ ਸਪੈਸ਼ਲ ਰੱਖੜੀ ਦੀਆਂ ਵੈਰਾਈਟੀਆਂ ਨੂੰ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਵੱਖ-ਵੱਖ ਬਾਜ਼ਾਰਾਂ ਦੀਆਂ ਤਸਵੀਰਾਂ, ਜਿੱਥੇ ਕਿ ਦੁਕਾਨਦਾਰਾਂ ਦੇ ਵੱਲੋਂ ਰੱਖੜੀ ਦੀਆਂ ਕਾਫੀ ਵੈਰਾਈਟੀਆਂ ਨੂੰ ਸਜਾ ਕੇ ਭੈਣਾਂ ਨੂੰ ਆਪਣੀ ਦੁਕਾਨ ਵੱਲ ਆਕਰਸ਼ਿਤ ਕੀਤਾ ਜਾ ਰਿਹਾ ਹੈ।
ਮੇਰਾ ਨਾਮ ਜੋਤੀ ਹੈ ਜੀ।
ਹਾਂ, ਦੱਸੋ ਤੁਸੀਂ ਕਿੱਥੇ ਆਏ ਹੈ?
ਅਸੀਂ ਮੋੜ ਤੋਂ ਆਏ ਜੀ ਬਠਿੰਡੇ, ਆਪਣੇ ਭਰਾ ਦੇ ਰੱਖੜੀ ਬੰਨ੍ਹਣ ਵਾਸਤੇ ਜੀ।
ਹਾਂਜੀ, ਤੇ ਕਿਸ ਤਰ੍ਹਾਂ ਰੱਖੜੀਆਂ ਖਰੀਦੀਆਂ?
ਹਾਂਜੀ, ਬਹੁਤ ਵਧੀਆ ਰੱਖੜੀ ਖਰੀਦੀ ਹੈ ਜੀ ਇੱਥੋਂ, ਬਠਿੰਡੇ ਤੋਂ ਹੀ ਖਰੀਦੀ ਹੈ ਜੀ।
ਮੋੜ ਤੋਂ ਇੱਥੇ ਆਉਣ ਦੀ ਕੋਈ ਖਾਸ ਵਜ੍ਹਾ ਜੀ ਇਸ ਦੁਕਾਨ ਤੇ?
ਨਹੀਂ, ਇਹ ਮੇਰੇ ਬਠਿੰਡੇ ਪੇਕੇ ਹੀ ਹੈ ਜੀ।
ਅੱਛਾ, ਨਹੀਂ, ਜਿਹੜੀ ਤੁਸੀਂ ਦੁਕਾਨ ਤੇ ਆਏ ਤੇ ਵੈਰਾਈਟੀ ਜ਼ਿਆਦਾ
ਹਾਂਜੀ, ਇਹ ਵਧੀਆ। ਹਾਂਜੀ, ਵੈਰਾਈਟੀ ਵਧੀਆ ਵਧੀਆ ਮਿਲਦੀ ਹੈ ਜੀ, ਰੱਖੜੀਆਂ ਸੋਹਣੀਆਂ।
ਸਸਤੀ ਵੀ ਹੈਗੀ ਹੈ?
ਹਾਂਜੀ, ਰੇਟ ਵੀ
ਕਿ ਕਿ ਕਿਸ ਕਿਸ ਟਾਈਪ ਤੁਸੀਂ ਰੱਖੜੀਆਂ ਇੱਥੇ ਦੇਖੀਆਂ ਹੈਗੀਆਂ, ਧਾਗੇ ਧੁੱਗੇ ਹੋਰ?
ਧਾਗੇ ਧੁੱਗੇ ਵੀ ਹੈ ਜੀ ਵਾਧੂ, ਸੋਹਣੀਆਂ ਸੋਹਣੀਆਂ ਰੱਖੜੀਆਂ।
ਬੱਚਿਆਂ ਦੇ ਵੀ ਹੈ?
ਹਾਂਜੀ, ਬੱਚਿਆਂ ਦੀ ਵੀ ਹੈ, ਬੱਚਿਆਂ ਦੀ ਵੀ ਸੋਹਣੀ ਸੋਹਣੀ।
ਕਿਉਂਕਿ ਜਿਹੜਾ ਖਾਸ ਜਿਹੜਾ ਤਿਉਹਾਰ ਹੈਗਾ ਭੈਣ ਭਰਾਵਾਂ ਦਾ ਪਵਿੱਤਰ ਤਿਉਹਾਰ ਹੈ।
ਪਵਿੱਤਰ ਰਿਸ਼ਤਾ ਹੈ ਜੀ।
ਤੇ ਇੰਤਜ਼ਾਰ ਭੈਣ ਨੂੰ ਰਹਿੰਦਾ ਜੀ।
ਭੈਣ ਦਾ ਰਹਿੰਦਾ ਜੀ। ਹਾਂਜੀ।
ਤੁਸੀਂ ਵੀ ਰੱਖਿਆ ਜੀ?
ਹਾਂਜੀ ਹਾਂਜੀ।
ਮਹਿੰਦੀ ਮੁੰਦੀ ਫਿਰ ਲਵਾਈ ਜੀ?
ਹਾਂਜੀ ਹਾਂਜੀ, ਵਾਧੂ।
ਹੋਰ ਭੈਣਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਇਹੀ ਰੱਖੜੀ ਬੰਨ੍ਹਣ ਵਾਸਤੇ ਬੰਨ੍ਹਣੀ ਚਾਹੀਦੀ ਹੈ ਜੀ।
ਵੀ ਸਾਰਿਆਂ ਨੂੰ ਬੰਨ੍ਹਣੀ ਚਾਹੀਦੀ ਹੈ?
ਕਿੰਨੀਆਂ ਖਰੀਦੀਆਂ?
ਟਵੰਟੀ।
ਹਾਂ, ਕਿਹਨੂੰ ਕਿਹਨੂੰ ਬੰਨ੍ਹਣੀ ਹੈ ਰੱਖੜੀ ਫਿਰ? ਭਰਾ ਨੂੰ? ਕਿਸ ਕੈਬ 'ਚ ਰੱਖੜੀ, ਕੈਬ 'ਚ ਹੀ ਆ ਉਹ ਜਿਹੜੀ ਕੀਤੀ ਹੈ?
ਇੱਕ ਬਰੋ ਵਾਲੀ ਹੈਗੀ ਤੇ ਧਾਗੇ ਵਾਲੀ ਆ, ਕ੍ਰਿਸ਼ਨਾ ਵਾਲੀ ਹੈ।
ਹਾਂ। ਹਾਂ, ਘੜੀ ਵਾਲੀ ਵੀ ਹੈਗੀ ਹੈ, ਉਹ ਲਾਈਟ ਵਾਲੀ ਵੀ ਹੈ। ਤੇ ਕੱਲ ਬੰਨੋਗੇ ਫਿਰ ਭਰਾ ਨੂੰ ਫਿਰ ਰੱਖੜੀ?
ਹਾਂਜੀ।
ਬਹੁਤ ਵਧੀਆ ਰਿਸਪੌਂਸ ਆ ਰਿਹਾ ਜੀ।
ਕਿੰਨੇ ਕੁ ਟਾਈਮ ਤੋਂ ਲਾ ਰਹੇ ਹੋ ਤੁਸੀਂ?
ਮੈਨੂੰ ਤਿੰਨ ਸੀਜ਼ਨ ਹੋ ਗਏ ਜੀ।
ਅੱਛਾ।
ਹਾਂਜੀ।
ਕੀ ਦੀ ਵੈਰਾਈਟੀ ਕਿਹੜੀ ਕਿਹੜੀ ਪਹੁੰਚੀ ਇਸ ਵਾਰ ਖਾਸ?
ਵੈਰਾਈਟੀ ਬਹੁਤ ਵਧੀਆ ਜੀ, ਭੈਣਾਂ ਵਾਸਤੇ ਔਰ ਵੀਰੇ ਵਾਸਤੇ ਦੋਨਾਂ ਦੀ ਜੁਆਇੰਟ ਰੱਖੜੀ ਵੀ ਬਹੁਤ ਵਧੀਆ ਵੈਰਾਈਟੀ ਆ। ਸਿੰਗਲ 'ਚ ਵੀ ਬਹੁਤ ਸੋਹਣੀ ਵੈਰਾਈਟੀ ਹੈਗੀ, ਬਹੁਤ ਵਾਜਬ ਰੇਟਾਂ ਤੇ।
ਗੱਲ ਕਰੀਏ ਕਿੰਨੇ ਰੁਪਏ ਤੋਂ ਜਿਹੜੀ ਸ਼ੁਰੂ ਹੋ ਜਾਂਦੀ ਹੈ ਰੱਖੜੀ ਘੱਟ?
ਮੇਰੇ ਕੋਲੇ ਪੰਜ ਰੁਪਏ ਤੋਂ ਲੈ ਕੇ ਜੀ ਢਾਈ ਸੌ ਰੁਪਏ ਤੱਕ ਰੱਖੜੀ ਹੈ ਜੀ ਮੇਰੇ ਕੋਲ।
ਆਨਲਾਈਨ ਨੇ ਕਿੰਨਾ ਕੁ ਪ੍ਰਭਾਵਿਤ ਕੀਤਾ ਕਾਰੋਬਾਰ ਤੁਹਾਡਾ?
ਆਨਲਾਈਨ ਦਾ ਫਰਕ ਪਿਆ ਜੀ, ਪਰ ਬਾਅਦ ਵਿੱਚ ਪਤਾ ਲੱਗਦਾ ਵੀ ਚੀਜ਼ ਸਹੀ ਮਿਲੀ ਜਾਂ ਸਾਨੂੰ ਨਹੀਂ ਸਹੀ ਮਿਲੇਗੀ। ਇਹ ਪ੍ਰੈਕਟੀਕਲ ਹੁੰਦਾ ਗਾ, ਤੁਸੀਂ ਸਾਹਮਣੇ ਜਾ ਕੇ ਚੀਜ਼ ਨੂੰ ਚੱਕ ਸਕਦੇ ਹੋਗੇ।